ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਪੁਰਾਣੇ ਸਾਥੀ ਬੰਗੀ ਸਾਹਿਬ, ਮੇਰੇ ਛੋਟੇ ਵੀਰ ਰਵੀਪ੍ਰੀਤ, ਸਮੁੱਚੀ ਤਲਵੰਡੀ ਹਲਕੇ ਦੀ ਲੀਡਰਸ਼ਿਪ, ਬਜ਼ੁਰਗੋ, ਨੌਜਵਾਨ ਸਾਥੀਓ, ਮਾਤਾ ਤੇ ਭੈਣੋ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਪਿਛਲੇ ਪੰਜਾਹ ਸਾਲ ਦਾ ਲੇਖਾ ਜੋਖਾ ਦੇਖੀਏ, ਬਾਈ ਸਾਲ ਪਿਛਲੇ ਪੰਜਾਹ ਸਾਲਾਂ 'ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ, ਤਕਰੀਬਨ ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਗਵਰਨਰ ਰਾਜ ਅੱਤਵਾਦ ਦਾ ਵੇਲਾ ਸੀ, ਦਸ ਕੁ ਸਾਲ ਕਾਂਗਰਸ ਦਾ ਕੈਪਟਨ ਦਾ ਰਾਜ ਸੀ ਤੇ ਆ ਹੁਣ ਝਾੜੂ ਵਾਲੇ ਆ ਗਏ। ਤੁਸੀਂ ਗੱਲ ਦੇਖੀ ਹੋਣੀ ਹੈ, ਪਿਛਲੇ ਪੰਜਾਹ ਸਾਲਾਂ 'ਚ ਜੋ ਕੁਝ ਵੀ ਤੁਹਾਨੂੰ ਮਿਲਿਆ, ਜੋ ਕੁਝ ਪੰਜਾਬ 'ਚ ਬਣਿਆ, ਜੋ ਕੁਝ ਵੀ ਕਿਸਾਨੀ ਵਾਸਤੇ ਬਣਿਆ ਜਾਂ ਗਰੀਬ ਨੂੰ ਦਿੱਤਾ ਗਿਆ, ਉਦੋਂ ਹੀ ਉਹਨਾਂ ਬਾਈ ਸਾਲਾਂ 'ਚ ਹੀ ਹੋਇਆ। ਮੇਰੀ ਮਾਤਾ ਬੈਠੀਆਂ, ਪਹਿਲੇ ਆਟਾ ਦਾਲ ਆਉਂਦਾ ਸੀ ਕਿ ਨਹੀਂ ਬਾਦਲ ਸਾਹਿਬ ਦੇ ਟਾਈਮ? ਹੱਥ ਖੜਾ ਕਰਕੇ ਦੱਸੋ, ਆਉਂਦਾ ਸੀ ਨਾ? ਜਿਸ ਦਿਨ ਸਰਕਾਰ ਗਈ ਬੰਦ ਕਰਤਾ ਖੁੱਲੇ ਦਾਲ ਅੱਜ, ਕਿਉਂਕਿ ਬਾਦਲ ਸਾਹਿਬ ਤੇ ਅਕਾਲੀ ਦਲ ਦੀ ਸੋਚ ਹੈ, ਜੋ ਜ਼ਬਾਨ ਕਰਦੀ ਹੈ ਪੂਰੀ ਕਰਨੀ ਹੈ। ਸ਼ਗਨ ਬਾਦਲ ਸਾਹਿਬ ਨੇ ਦਿੰਦੇ ਸੀ, ਪੈਨਸ਼ਨਾਂ ਬਾਦਲ ਸਾਹਿਬ ਦਿੰਦੇ ਸੀ। ਜਿਹੜੇ ਤੁਹਾਡੇ ਦੋ ਸੌ ਯੂਨਿਟ ਬਿਜਲੀ ਦੇ ਉਹਨਾਂ ਨੇ ਕੀਤੇ, ਮੈਂ ਕਿਹਾ ਦੋ ਸੌ ਵੀ ਮਿਲਣਾ ਤਾਂ ਸਾਰੇ ਹੀ ਮਾਫੀ ਸੀ, ਤੁਸੀਂ ਤਾਂ ਸਾਰੇ ਜੋੜੀ ਬੈਠੇ ਸੀ ਉੱਤੇ ਤਾਰਾਂ ਨਾਲ, ਹੈਂ ਕਰੇ ਸੀ ਕਿ ਨਹੀਂ? ਹੱਥ ਖੜੇ ਕਰੋ ਜਿਹੜੇ ਕਰਦੇ ਸੀ, ਸੰਗੋ ਨਾ ਬਦੇ। ਕੋਈ ਪੁੱਛਦਾ ਸੀ ਉਦੋਂ? ਕੋਈ ਬਿਜਲੀ ਵਾਲੇ ਮਹਿਕਮੇ ਦੀ ਹਿੰਮਤ ਨਹੀਂ ਤੁਹਾਡੇ ਕੋਲੇ ਆ ਜੇ, ਕਿਉਂਕਿ ਰਾਜ ਤੁਹਾਡਾ ਸੀ। ਕੋਈ ਪੰਗਾ ਪੈਂਦਾ ਤੁਹਾਨੂੰ ਪਤਾ ਜਥੇਦਾਰ ਨੂੰ ਫੜ ਕੇ ਬਾਦਲ ਪਿੰਡ ਨਾਲ ਹੀ ਹੈ ਗਵਾਂਢ 'ਚ। ਆਹ ਫਰਕ ਆ ਆਪਣਿਆਂ ਦਾ। ਤੁਹਾਡੇ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ ਅਸੀਂ। ਤੁਹਾਡੇ ਪਿੰਡਾਂ ਸੇਵਾ ਕੇਂਦਰ ਬਣਾਏ ਜਿਹੜੇ ਬੰਦ ਕਰ ਦਿੱਤੇ।
ਇੱਥੇ ਬਜ਼ੁਰਗ ਬੈਠੇ ਐ, ਦੱਸੋ ਸਾਰੇ ਟਿੱਬੇ ਹੁੰਦੇ ਸੀ ਕਿ ਨਹੀਂ? ਤੀਹ ਸਾਲ ਸਾਲ ਪਹਿਲੇ ਟਿੱਬੇ ਹੁੰਦੇ ਸੀ ਨਾ। ਅੱਜ ਖੇਤ ਬਣਾਉਣ ਵਾਲਾ ਬਾਦਲ ਸਾਹਿਬ ਹੈ, ਨਹਿਰਾਂ ਕੱਢਣ ਵਾਲਾ, ਕੱਸੀਆਂ ਬਣਾ ਕੱਢਣ ਵਾਲਾ, ਮੋਗੇ ਦੇਣ ਵਾਲਾ, ਪੱਕੇ ਖਾਲੇ ਬਣਾਉਣ ਵਾਲਾ। ਤੇ ਮੈਨੂੰ ਯਾਦ ਆ ਤਲਵੰਡੀ ਵਾਲੇ ਆਏ ਮੇਰੇ ਕੋਲੇ, ਮੈਂ ਡਿਪਟੀ ਸੀਐਮ ਸੀ, ਮੈਨੂੰ ਕਹਿਣ ਲੱਗੇ ਸਾਡੇ ਟੇਲ ਪਾਣੀ ਹੈ, ਮੋਗਿਆਂ ਤੇ ਟਿਊਬਵੈੱਲ ਅੱਜ ਤੱਕ ਨਹੀਂ ਲੱਗੇ ਸੀ ਜਿਹੜਾ ਅਸੀਂ ਲਾ ਦੇ ਮੋਗਿਆਂ ਤੇ। ਹਾਂਜੀ ਹਾਂਜੀ ਲੱਗੇ ਨਾ ਮੋਗਿਆਂ ਤੇ ਟਿਊਬਵੈੱਲ। ਮੈਂ ਕਿਹਾ ਲਾ ਦਿਓ। ਹਲੇ ਤਾਂ ਬ੍ਰੇਕਾਂ ਲਾਤੀਆਂ, ਨਵੀਆਂ ਕੱਸੀਆਂ ਕੱਢ ਕੇ ਥੋੜੀ ਟੇਲਾਂ ਤੇ ਪਾਣੀ ਪਜਾਉਂਦਾ, ਬ੍ਰੇਕਾਂ ਤਾਂ ਆਪੇ ਹੀ ਲਾਤੀਆਂ। ਉਹ ਦਸ ਸਾਲ ਰੋਜ਼ ਦੇਖਦੇ ਸੀ ਕਿਤੇ ਗ੍ਰਿਡ ਬਣੀ ਜਾਂਦੇ, ਕਿਤੇ ਸਕੂਲ ਬਣੀ ਜਾਂਦੇ, ਕਿਤੇ ਹਸਪਤਾਲ ਬਣੀ ਜਾਂਦੇ, ਕਿਤੇ ਰਿਫਾਈਨਰੀ ਬਣੀ ਜਾਂਦੀ, ਕਿਤੇ ਥਰਮਲ, ਏਡੇ ਏਡੇ ਵੱਡੇ ਥਰਮਲ ਪਲਾਂਟ। ਪਹਿਲੇ ਗਰਮੀ ਮਰਦੇ ਹੁੰਦੇ ਸੀ ਨਾ, ਕੱਟ ਕਿੰਨੇ ਲੱਗਦੇ ਹੁੰਦੇ ਸੀ ਬਿਜਲੀ ਦੇ। ਆ ਬਿਜਲੀ ਪੂਰੀ ਕਰਨ ਵਾਲਾ ਅਕਾਲੀ ਦਲ ਹੈ। ਆ ਏਮਜ਼ ਵਰਗਾ ਹਸਪਤਾਲ ਦੇਖੋ ਕਿੱਡਾ ਵੱਡਾ ਹਸਪਤਾਲ ਇੱਥੇ ਖੋਲਤਾ, ਜਿੱਥੇ ਮੈਨੂੰ ਲੱਗਦਾ ਪੰਜ ਚਾਰ ਰੁਪਏ 'ਚ ਇਲਾਜ ਹੋ ਜਾਂਦਾ। ਇਹ ਜਿਹੀਆਂ ਚੀਜ਼ਾਂ, ਸੈਂਟਰਲ ਯੂਨੀਵਰਸਿਟੀਆਂ, ਨੌਜਵਾਨਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਪਰ ਸਾਰੇ ਕਾਲਜ ਯੂਨੀਵਰਸਿਟੀ ਇੱਥੇ ਲਿਆਂਦੀਆਂ। ਗੁਰੂ ਦੀ ਨਗਰੀ ਤੱਕ ਤਲਵੰਡੀ ਸਾਹਿਬ ਦੇਖੋ ਕਿੰਨੀ ਸ਼ਹਿਰ ਦੇ ਵਿੱਚ ਸਾਰੀ, ਪਹਿਲੇ ਤਾਂ ਮੀਂਹ ਪੈ ਜਾਂਦਾ ਸੀ, ਅੰਦਰ ਜਾਣਾ ਮੁਸ਼ਕਲ ਹੋ ਜਾਂਦਾ ਸੀ, ਇੰਨੇ ਟੋਏ ਸੀ। ਆ ਜਿੰਨੀਆਂ ਲਿੰਕ ਰੋਡਾਂ, ਸੜਕਾਂ, ਮੰਡੀਆਂ, ਸਾਰਾ ਹੀ ਅਕਾਲੀ ਦਲ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਦਸ ਸਾਲ ਇਹਨਾਂ ਦਾ ਰਾਜ ਰਿਹਾ, ਇੱਕ ਨਿਸ਼ਾਨੀ, ਇੱਕ। ਆ ਝਾੜੂ ਵਾਲਿਆਂ ਦੱਸ ਦਿਓ। ਆ ਭਗਵੰਤ ਮਾਨ ਕੀ ਕਹਿੰਦਾ ਸੀ? ਕਹਿੰਦਾ ਜੀ ਹਰਾ ਪੈਨ, ਪਤਾ ਨਹੀਂ ਹਰਾ ਪੈਨ, ਮੇਰਾ ਪੈਨ ਹੀ ਨਹੀਂ ਲੱਭਦੇ ਹੁਣ, ਪਤਾ ਨਹੀਂ ਕਿੱਥੇ ਹੈ। ਸਰਕਾਰ ਹੁਣ ਇੱਕ ਗੱਲ ਦੱਸੋ, ਤੁਸੀਂ ਨਵਾਂ ਟਰੈਕਟਰ ਲੈ ਕੇ ਆਏ ਹੋ, ਅਨਾੜੀ ਅਨਾੜੀ ਨੂੰ ਦੋਗੇ ਚਲਾਉਣ ਵਾਸਤੇ? ਤੁਸੀਂ ਤਾਂ ਸਾਰਾ ਸੂਬਾ ਦੇਤਾ ਇੱਕ ਅਨਾੜੀ ਨੂੰ। ਆ ਪੁਲਿਸ ਵਾਲੇ ਖੜੇ, ਇੱਕ ਦੱਸਿਓ ਯਾਰ, ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ? ਆ ਕੀ ਕੀ ਕਰਦੇ ਹੋ ਤੁਸੀਂ? ਰੋਕ ਲੈਂਦੇ ਹੋ, ਅੰਦਰ ਕਰ ਦਿੰਦੇ ਹੋ? ਜੇ ਦਾਰੂ ਪੀਤੀ ਹੋਏ ਥਰਮਾਮੀਟਰ ਲਾ ਕੇ ਗੱਡੀ ਨੂੰ ਨਹੀਂ ਚਲਾਉਣ ਦਿੰਦੇ, ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਚਲਾਈ ਜਾਂਦਾ ਪੰਜਾਬ, ਉਹਦੇ ਥਰਮਾਮੀਟਰ ਲਾ ਕੇ ਦੇਖੋ। ਉਹ ਜਿਹੜਾ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠਿੰਡੇ, ਉਹ ਰਾਤ ਨੂੰ ਜ਼ਿਆਦਾ ਪੀ ਲਈ, ਸ਼ਾਮ ਨੂੰ ਸ਼ੋਅ ਪੀ ਲਈ, ਉਹਨੂੰ ਸਾਰਾ ਹਿੱਲ ਗਿਆ, ਪਤਾ ਨਹੀਂ ਗੱਡੀ ਤੇ ਆ ਕੇ ਨੱਚਣ ਲੱਗ ਗਿਆ, ਬੋਤਲ ਲਿਆ ਕੇ ਸਿਰ 'ਚ ਪਾਉਣ ਲੱਗਿਆ। ਮੁੱਖ ਮੰਤਰੀ ਦੇ ਕੰਮ ਹੈ।
ਆਪਾਂ ਵੀ ਹੱਦ ਹੈ ਯਾਰ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੁੱਖ ਮੰਤਰੀ ਕਿਹੜਾ ਚੁਣਿਆ ਹੈ? ਇਹਨੇ ਇੱਕੋ ਹੀ ਗਰੰਟੀ ਪੂਰੀ ਕੀਤੀ ਹੈ। ਆ ਪੰਦਰਾਂ ਅਗਸਤ ਨੂੰ ਕੀ ਕਿਹਾ ਸੀ ਇਹਨੇ ਕਿ ਮੈਂ ਬਾਪ ਬਣ ਜਾਊਂਗਾ, ਉਹ ਗਰੰਟੀ ਪੂਰੀ ਕਰਤੀ। ਤੁਸੀਂ ਝਾੜੂ ਵਾਲੇ ਦੇਖੋ, ਸਾਰਿਆਂ ਨੇ ਨਵੇਂ ਵਿਆਹ ਕਰਾਏ ਕਿ ਨਹੀਂ? ਜਿਹਨਾਂ ਦੇ ਨਹੀਂ ਹੋਏ ਸੀ ਉਹ ਵੀ ਕਰਾ ਕੇ ਸਾਰੇ। ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕੋਈ ਕੰਮ ਨਹੀਂ, ਡੱਕਾ ਤੋੜਿਆ ਨਹੀਂ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ। ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ। ਆਪਾਂ ਆਪਣੇ ਦਸ ਸਾਲ ਖਰਾਬ ਕਰ ਲਏ। ਜਿਹੜਾ ਪੰਜਾਹ ਸਾਲ ਦਾ ਸੀ ਉਹ ਸੱਠ ਸਾਲ ਦਾ ਹੋ ਗਿਆ, ਜਿਹੜਾ ਚਾਲੀ ਸਾਲ ਦਾ ਸੀ ਉਹ ਪੰਜਾਹ ਸਾਲ ਦਾ ਹੋ ਗਿਆ। ਮੈਂ ਹੱਥ ਜੋੜ ਕੇ ਬੰਦਾ ਹੋਰ ਨਾ ਤਜਰਬਾ ਕਰ ਲਿਓ, ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਮੌਕਾ ਦਿਓ ਪੰਜ ਸਾਲ ਵਾਸਤੇ, ਤੁਸੀਂ ਕਹੇ ਚੱਲ ਤੂੰ ਵੀ ਲੈ ਲਾ ਹੁਣ। ਆਪਣੇ ਆਪਣੇ ਹੀ ਹੈ। ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਤੁਹਾਡੀ ਜਥੇਬੰਦੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਤੁਹਾਡੇ ਬਜ਼ੁਰਗ ਨੇ ਖੜੀ ਕੀਤੀ। ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਹੋਣੀਆਂ। ਹੱਥ ਖੜੇ ਕਰੋ ਜਿਨ੍ਹਾਂ ਦੇ, ਆ ਦੇ ਖੜੇ। ਆ ਹੈ ਅਕਾਲੀ ਦਲ ਜਿਨ੍ਹਾਂ ਨੇ ਚਾਰ ਸਾਲ, ਤਿੰਨ ਸਾਲ, ਪੰਜ ਸਾਲ, ਦਸ ਸਾਲ ਜੇਲ੍ਹਾਂ 'ਚ ਗਏ ਐ। ਬਾਦਲ ਸਾਹਿਬ ਨੂੰ ਬਾਦਲ ਸਾਹਿਬ ਨੂੰ ਸੋਲਾਂ ਸਾਲ ਐਨ ਐਸ ਏ 'ਚ ਰੱਖਿਆ, ਸੋਲਾਂ ਸਾਲ ਐਨ ਐਸ ਏ। ਇੱਕ ਮੇਰਾ ਵੀਰ ਹੁਣ ਇੱਕ ਸਾਲ ਤੋਂ ਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ। ਬਾਦਲ ਸਾਹਿਬ ਨੇ ਕਿਵੇਂ ਕਿਹਾ ਕਿ ਮੈਨੂੰ ਕੱਢੋ? ਸੋਲਾਂ ਸਾਲ, ਤਿੰਨ ਸਾਲ ਤਾਮਿਲਨਾਡੂ ਜੇਲ੍ਹ, ਚਾਰ ਸਾਲ ਮਣੀਪੁਰ ਦੀ ਜੇਲ੍ਹ, ਨਾ ਕੋਈ ਮਿਲਣ ਦਿੰਦੇ ਸੀ ਨਾ ਕੁਛ ਕਰਨ ਦਿੰਦੇ ਸੀ, ਪਰ ਪਿੱਛੇ ਨਹੀਂ ਹਟੇ। ਆਹ ਹੁੰਦੀ ਹੈ ਲੀਡਰ। ਲੀਡਰ ਆਪਾਂ ਰਾਤ ਰਾਤੋਂ ਰਾਤ ਨਹੀਂ ਬਣਦਾ। ਜਿਹੜੇ ਰਾਤੋਂ ਰਾਤ ਲੀਡਰ ਬਣਨਾ ਚਾਹੁੰਦੇ ਆ ਉਹਨਾਂ ਤੋਂ ਬਚੋ। ਦੇਖੋ ਤਜਰਬਾ ਦੇਖੋ, ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਕਿਵੇਂ ਬਣੇ? ਪਹਿਲੇ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ, ਬਲਾਕ ਸੰਮਤੀ ਦੇ ਇਲੈਕਸ਼ਨ ਲੜ ਕੇ ਜਿੱਤੇ ਐ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਕੇ ਜਿੱਤੇ ਐ, ਐਮਐਲਏ ਬਣੇ, ਐਮਪੀ ਬਣੇ, ਸੋਲਾਂ ਸਾਲ ਜੇਲ੍ਹਾਂ ਕੱਟ ਕੇ ਮੁੱਖ ਮੰਤਰੀ ਬਣੇ ਐ। ਐ ਨਹੀਂ ਹੈ ਕਿ ਗੱਡੀ ਚੜੇ ਚੁਟਕਲੇ ਸੁਣਾ ਕੇ। ਹੁਣ ਚੁਟਕਲੇ ਸੁਣਾ ਲਾ ਮੁੱਖ ਮੰਤਰੀ ਤਾਂ ਦੇਖ ਲਿਆ ਬੈਠਾ ਕਿੱਥੇ, ਲੱਭਦਾ ਹੀ ਨਹੀਂ। ਉਦੋਂ ਕੀ ਕਹਿੰਦਾ ਸੀ? ਆ ਗਨਮੈਨ ਐਵੇਂ ਰੱਖੀ ਬੈਠੇ ਆ। ਹੁਣ ਤਾਂ ਐ ਚਮੜੇ ਦੇ ਨਾਲ ਕਿਸੇ ਨੂੰ ਮਿਲਣ ਨਹੀਂ ਦਿੰਦੇ। ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਉਹਨੂੰ, ਨਾਲ ਦੇ ਚਾਰ ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਆ ਕਿ ਹੋਰ ਨਾ ਆਏ।
ਬਾਦਲ ਸਾਹਿਬ ਨੂੰ ਤੁਸੀਂ ਜੋ ਮਰਜ਼ੀ, ਤੁਹਾਡੇ ਕੋਲੇ ਆ ਕੇ ਬਹਿ ਜਾਂਦੇ, ਸੰਗਤ ਦਰਸ਼ਨ ਕਰਦੇ ਸੀ। ਅੱਛਾ, ਹੁਣ ਤੁਸੀਂ ਜਾਣਦੇ ਹੋ, ਜਦੋਂ ਸੰਗਤ ਦਰਸ਼ਨ ਕਰਦੇ ਬਾਦਲ ਸਾਹਿਬ, ਤੁਸੀਂ ਵੀਹ ਲੱਖ ਮੰਗਦੇ ਸੀ, ਪੰਜਾਹ ਲੱਖ ਦੇ ਕੇ ਜਾਂਦੇ ਸੀ ਕਿ ਨਹੀਂ? ਤੁਸੀਂ ਪਿੰਡ 'ਚ ਦੇਖ ਲਓ, ਜੋ ਕੁਝ ਵੀ ਬਣਿਆ ਅਕਾਲੀ ਸਰਕਾਰ ਨੇ ਕੀਤਾ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਸ ਕਰਕੇ ਜੇ ਵਾਪਸ ਤੁਸੀਂ ਖੁਸ਼ੀਆਂ ਲੈ ਕੇ ਆਉਣੀਆਂ, ਜੇ ਜੇ ਤੁਹਾਨੂੰ ਸਹੀ ਦੱਸਦਾ ਹੈ, ਜਿਸ ਦਿਨ ਤੁਸੀਂ ਆਪਣੀ ਸਰਕਾਰ ਲਿਆਂਦੀ, ਮੈਨੂੰ ਦੋ ਮਹੀਨੇ ਦਿਓ, ਦੋ ਮਹੀਨੇ ਦੇ ਅੰਦਰ ਤੁਹਾਡੀ ਇੱਥੋਂ ਤੱਕ ਪਾਣੀ ਪਹੁੰਚਾਊਂ ਤੁਹਾਨੂੰ। ਤੁਸੀਂ ਇਕੱਲਾ ਇੱਕ ਕੰਮ ਕਰਨਾ, ਜਦੋਂ ਸਰਕਾਰ ਬਣੀ, ਪਿੰਡ ਦਾ ਕੋਈ ਬੰਦਾ ਆ ਕੇ ਯਾਦ ਕਰਾ ਦੇ, ਕਿਉਂਕਿ ਹੁਣ ਪਤਾ ਨਹੀਂ ਕਿੰਨੇ ਭੁੱਲ ਜਾਈਦਾ ਹੈ, ਯਾਦ ਕਰਾ। ਅੱਛਾ, ਦੂਜੀ ਗੱਲ, ਕਿਹਦੇ ਕੋਲੇ ਕੋਈ ਟਿਊਬਵੈਲ ਕਨੈਕਸ਼ਨ ਹੈ ਨਹੀਂ? ਹੈ ਨਹੀਂ? ਪਹਿਲੇ ਹਫਤੇ ਹੀ ਸਰਕਾਰ ਬਣਾ ਦਿਓ, ਜਿੰਨੇ ਮਰਜ਼ੀ। ਅੱਜ ਪੰਜਾਬ 'ਚ ਅੱਜ ਪੰਜਾਬ 'ਚ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਉਹਦੇ ਚੋਂ ਸਾਢੇ ਤੇਰਾਂ ਲੱਖ ਬਾਦਲ ਸਾਹਿਬ ਨੇ ਵੰਡਿਆ। ਆਹ ਦੇਖ ਲਓ, ਆਪਣੀ ਸਰਕਾਰ 'ਚ ਆਪਾਂ ਲੱਖ ਤੋਂ ਉਦੋਂ ਹੀ ਦੇਤਾ ਸੀ ਲੱਖ, ਤੇ ਆਹ ਦੇਖੋ ਸੱਤ ਸਾਲ ਹੋ ਗਏ, ਮਿਲਿਆ ਕਿਸੇ ਨੂੰ? ਨਾ, ਉਹਦਾ ਪੁੱਛਦੇ ਹੀ ਨਹੀਂ ਕੋਈ। ਹੁਣ ਤਾਂ ਕਣਕ ਕੁਣਕ ਵੀ ਬੰਦ ਹੈ, ਸਾਰਾ ਕੁਝ ਬੰਦ ਹੈ, ਸਾਰਾ ਕੁਝ ਵਿਹਲੇ ਕਰ ਛੱਡੇ ਆ। ਹਾਂ, ਐਸ ਕਰਕੇ ਬੀਬੀ, ਉਹ ਹਜ਼ਾਰ ਰੁਪਏ ਤਾਂ ਨਹੀਂ ਆ ਗਿਆ ਕਿਤੇ ਹੈ? ਬਿੱਲ ਆਉਂਦੇ ਆ ਤੁਹਾਡੇ? ਕਹਿੰਦੇ ਕਹਿੰਦੇ ਬਿੱਲ, ਮੈਂ ਗਿਆ ਸੀ, ਬੀਬੀਆਂ ਮੇਰੇ ਕੋਲੇ ਲੈ ਕੇ ਆਏ ਸੀ ਕਿ ਇਹਨੂੰ ਵੀਹ ਹਜ਼ਾਰ ਦਾ ਬਿੱਲ ਆਇਆ ਬਿਜਲੀ ਦਾ, ਪੱਚੀ ਹਜ਼ਾਰ ਦਾ ਆਇਆ। ਆ ਰਿਹਾ ਬਿੱਲ? ਹਾਂ, ਆਈ ਜਾਂਦੇ ਆ। ਤਾਂ ਠੱਗੀ ਠੱਗੀ ਮਾਰ ਰਹੇ ਆ ਸਾਰੇ। ਆ ਠੱਗਾਂ ਤੋਂ ਬਚੋ ਤੁਸੀਂ, ਪਿਛੋਕੜ ਦੇ।